ਨਾਲ ਕਰ ਲਓ ਬਈ ਮੂਹਰੇ ਕਰ ਲਓ ਨਾ ਸਮਝ ਲਾ ਨਹੀਂ ਹੁੰਦੇ ਬਈ ਆਪਾਂ ਮਰਦੇ ਰਹੇ ਉਹਦੇ ਚ ਨਾ ਐਸਐਸਪੀ ਬਰਨਾਲਾ ਦੀ ਟੀਮ 3 ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਬਹੁਤ ਹੀ ਵਧੀਆ ਕੰਮ ਕੀਤਾ ਤੇ ਟੀਮ ਜਿਹੜੇ ਫਿਊਜ ਆਰੈਸਟ ਕੀਤੇ ਹੈਗੇ ਜਿਹਦੇ ਇਹਦੇ ਨਾਲ ਦੇ ਜਿਹੜੇ ਬੰਦੇ ਸੀਗੇ ਇੱਕ ਜਸਵੀਰ ਸਿੰਘ ਸੀ ਦਾ ਇੱਕ ਗੁਰਦੀਪ ਸਿੰਘ ਦਾ ਤੇ ਉਸ ਤੋਂ 라ਵਾ ਇੱਕ ਜਗਵਿੰਦਰ ਸਿੰਘ ਤੇ ਤਿੰਨੋਂ ਬੰਦਿਆਂ ਨੂੰ ਰੈਸਟ ਕੀਤਾ ਹੈਗਾ ਜਿਹੜਾ ਗੋਲੀ ਮਾਰਨ ਵਾਲਾ ਉਹ ਬੰਦਾ ਸੀਗਾ ਉਹ ਹਰਜਿੰਦਰ ਸਿੰਘ ਦਾ ਅਜਿੰਦਰ ਸਿੰਘ ਹੈ ਲਈ ਇਸ ਜਿੰਦੀ ਔਰ ਇਹਨਾਂ ਦੀ ਕੋਈ ਜਿਹੜਾ ਜੋ ਸਾਨੂੰ ਪਤਾ ਲੱਗਿਆ ਆਪਸੀ ਕੋਈ ਰੰਜਿਸ਼ ਐਸੀ ਡੀ ਲੈਣ ਦੇ ਨੂੰ ਲੈ ਕੇਗਾ ਦੀ ਕੋਈ ਗਲਬਾਤ ਚੱਲਦੀ ਸੀਗੀ ਜਿਹਦੇ ਦੌਰਾਨ ਇਸਨੇ ਐਕਸ਼ਨ ਲਿਆ ਪਰ ਜਿਹੜੇ ਲੋਕ ਤਾਂ ਮੀਤੇ ਬੈਠੇ ਹੈ ਜੀ ਉਹ ਕਹਿ ਰਹੇ ਆ ਕਿ ਇਹ ਪੋਲੀਟੀਕਲ ਸਾਜ਼ਿਸ਼ ਵੀ ਹੋ ਸਕਦੀ ਹੈ ਇਸ ਦੇ ਬਾਰੇ ਕੀ ਇਨਵੈਸਟੀਗੇਸ਼ਨ ਚ ਮੋਡਲ ਨੂੰ ਪਤਾ ਲੱਗਿਆ ਕੋਈ ਪੋਲੀਟੀਕਲ ਦਖਲਅੰਦਾਜ਼ੀ ਹੈ ਵੀ ਅਕਿਊਜ਼ ਅਸੀਂ ਕਯੂਜੂ ਰੈਸਟ ਕੀਤਾ ਹੈ ਮਾਨੂੰ ਪ੍ਰਾਈਮ ਆਫ ਇਸ ਨੂੰ ਪੁਛਤਾ ਨਹੀਂ ਕਰੀਏ ਆਲ ਫਿਲਹਾਲ ਇਹੋ ਜਿਹੀ ਕੋਈ ਕਾਰਵਾਈ ਨਹੀਂ ਆਈ ਕਿਉਂਕਿ ਇਹ ਜਿਹੜਾ ਮਰਨ ਵਾਲਾ ਸੀਗਾ ਐਕਟੀਵਿਸਟਿਕ ਦਾ ਥੋੜਾ ਬੋਲਦਾ ਸੀਗਾ ਐਂਡ ਹਰ ਚੀਜ਼ਾਂ ਜੀ ਥੋੜਾ ਅੰਗੇ ਰਹਿੰਦਾ ਸੀਗਾ ਤਾਂ ਕਰਕੇ ਇਹ ਚੀਜ਼ਾਂ ਹੋ ਸਕਦਾ ਹੈ ਇੱਕ ਕਨਸੈਪਟ ਕਨਸੈਪਟ ਬਣਿਆ ਹੋ ਲੇਕਿਨ ਜੋ ਅਸੀਂ ਕਯੂਜੂ ਰੈਸਟ ਕੀਤਾ ਉਹਦੇ ਨਾਲ ਪੁਛਤਾਚ ਕਰੀਏ ਐਂਡ ਅੱਜ ਇਹਨੂੰ ਪੇਸ਼ ਕਰਾਂਗੇ ਉਸ ਰਿਮਾਂਡ ਤੇ ਲੈਵਾਂਗੇ ਡੂੰਗਾ ਇਹਨਾਂ ਨੂੰ ਉਸਤਾਜ ਕਰਨੇ ਜੋ ਵੀ ਚੀਜ਼ ਸਾਹਮਣੇ ਆਊਗੀ ਉਹ ਤੁਹਾਡੇ ਨਾਲ ਕਲੀਅਰ ਕੀਤੀ ਜਾਊਗੀ ਸਰ ਕਿਸੇ ਰਕਮ ਦਾ ਪਤਾ ਲੱਗਿਆ ਵੀ ਕਿੰਨੀ ਰਕਮ ਸੀ ਜਿਹਦੇ ਕਰਕੇ ਝਿੜੀ ਹੋਈ ਹੈ ਇਹ ਗੱਲ ਪੈਸੇ ਦੀ ਆਪਾਂ ਜਿੱਕੈ ਕਹੀ ਹੋਗੀ ਐਗਜੈਕਟ ਤੋ ਨਹੀਂ ਕਹਿ ਸਕਦੇ ਕਿ 5.5 ਲੱਖ ਦਾ ਸੀਗਾ ਇਹ ਪੈਸੇ ਮੰਗਣ ਵਗੈਰਾ ਗਿਆ ਸੀ ਉਸ ਦੌਰਾਨ ਇਹਨਾਂ ਦੀ ਉੱਥੇ ਗਲਬਾਤ ਹੋਈ ਐਂਡ ਇਹਦੇ ਚ ਨਾ ਇੱਕ ਚਸ਼ੰਦੀਤ ਗਵਾਹ ਵੀ ਹੈਗਾ ਜਿਹਦੇ ਸਾਹਮਣੇ ਗੋਲੀ ਮਾਰੀ ਕਿ ਪੁਲਿਸ ਉਹਦਾ ਨਾਮ ਹੀ ਲੈ ਸਕਦੀ ਬਿਕੋਜ਼ ਆਫ ਸਿਕਿਉਰਿਟੀ ਰੀਜ਼ਨ ਉਹਦੇ ਸਾਹਮਣੇ ਪਰ ਜਦੋਂ ਗੋਲੀ ਮਾਰੀ ਗਈ ਹੈ ਕਿਸੇ ਪ੍ਰਕਾਰ ਦਾ ਵਿਕਤੀ ਵੱਲੋਂ ਕੋਈ ਨ ਕਹਿੰਦੀ ਹੈ ਕਿ ਛੋਟਾ ਮੋਟਾ ਨਸ਼ਾ ਕਰਦਾ ਸੀ ਅਸੀਂ ਐਸੇ ਨਾਰਕੋ ਟੈਸਟ ਨਹੀਂ ਕਰਾਇਆ ਹੈਗਾ ਉਹ ਅਸੀਂ ਸਾਰਾ ਟੂਰ ਕਰਾਣਗੇ ਕਿ ਨਾ ਮੈਡੀਕਲ ਵਗੈਰਾ ਕਰਾਣਗੇ ਉਹਦੇ ਚ ਚੀਜ਼ਾਂ ਕਾਫੀ ਕਲੀਅਰ ਹੋ ਗਈਆਂ ਸੈਕੰਡ ਵਨ ਇੱਕ ਜਿਹੀ ਜਿਹੀ ਕੀ ਕਿ ਉਹਦਾ ਪੋਲਿਸ ਨੇ ਜਿਹਾ ਲਾਇਸੈਂਸ ਜਾਸਲਾ ਲਾਇਸੈਂਸ ਜਮ੍ਹਾਂ ਕਰਾਇਆ ਹੈ ਇਹ ਬਿਲਕੁਲ ਬੇਬੁਨੀ ਆਦੀ ਗੱਲ ਹੈਗੀ ਅਸੀਂ ਰਿਕਾਰਡ ਚੈੱਕ ਕੀਤਾ ਹੈਗਾ ਇਹਨੇ 2025 ਚ ਡੀਸੀ ਸਾਹਿਬ ਤੋਂ ਐਨਓਸੀ ਵਾਸਤੇ ਅਪਲਾਈ ਕੀਤਾ ਸੀਗਾ ਇਹ ਆਪਣਾ ਰਿਵਲਵਰ ਵੇਚਣਾ ਚਾਹੁੰਦਾ ਸੀਗਾ ਉਹ ਇਹਨੇ ਪ੍ਰੋਪਰ ਐਨਓਸੀ ਲੈ ਕੇ ਜਿਹੜਾ ਹੈਗਾ ਵੈਪਨ ਆਪਣਾ ਵਿੱਚ ਹੈਗਾ ਨਹੀਂ ਵੈਪਨ ਵਾਸਤੇ ਇਸ ਨੇ ਅਪਲਾਈ ਕੀਤੀ ਪਰ ਇੱਕ ਗੱਲ ਹੋਰ ਦਾ ਜਿਹੜਾ ਲਾਇਸੈਂਸ ਸੀਗਾ 2029 ਤੱਕ ਵੈਲਿਡ ਹੈ ਪਰ ਇੱਕ ਗੱਲ ਹੋਰ ਸਾਹਮਣੇ ਆਈ ਜਿਹੜੀ ਕਹਿੰਦੇ ਉਹਨਾਂ ਦੇ ਸਮਰਥਕ ਧਰਮੇ ਤੇ ਬੈਠੇ ਕਿ ਜਿਹੜੀ ਪ੍ਰੋਟੈਕਸ਼ਨ ਉਹਨੂੰ ਦਿੱਤੀ ਜਾਣੀ ਸੀ ਥ੍ਰੈਟ ਬਹੁਤ ਲਗਾਤਾਰ ਆ ਰਿਹਾ ਸੀ ਪਰ ਬਰਨਾਲਾ ਪ੍ਰਸ਼ਾਸਨ ਨੇ ਗੱਲ ਵੀ ਸੁਣੀ ਪ੍ਰੋਟੈਕਸ਼ਨ ਨਹੀਂ ਦਿੱਤੀ ਸਰਪੰਚ ਨਹੀਂ ਪ੍ਰੋਟੈਕਸ਼ਨ ਵਾਲੀ ਜੇ ਆਪਾਂ ਇਹੋ ਵੀ ਗੱਲ ਕਰੇ ਕਿ ਇਹਦੇ ਜਿਹੜਾ ਜਿੰਨਾਂ ਦੇ ਨਾਲ ਇਹਨਾਂ ਦਾ ਆਪਸ਼ੀ ਹੋਇਆ ਇਹਦੇ ਨਾਲ ਹੀ ਰਹਿੰਦੇ ਸੀ ਕਿ ਸਾਰੇ ਬੰਦੇ 24 ਆਵਰ ਜੇ ਤੁਸੀਂ ਇਹਨਾਂ ਦੇਦਰ ਸੱਟਨ ਐਂਡ ਪ੍ਰੋਵੋਕੇਸ਼ਨ ਚ ਹੋਇਆ ਹੈ ਜਾਂ ਕਿਸੇ ਲੇਨ ਦੇ ਵਿੱਚ ਹੋਇਆ ਹੈ ਇਹ ਇੱਕ ਤਰ੍ਹਾਂ ਦਾ ਡਿਫਰੈਂਟ ਇਨਵੈਸਟੀਗੇਸ਼ਨ ਦਾ ਪਾਰਟ ਆਏਗਾ ਜੇ ਤੁਸੀਂ ਪ੍ਰੋਟੈਕਸ਼ਨ ਵਾਲੀ ਗੱਲ ਕਰੋਗੇ ਤਾਂ ਇਦਾਂ ਮੈਂ ਉਸ ਚੀਜ਼ ਤੇ ਕੋਲ ਐਸਐਸਪੀ ਸਾਹਿਬ ਡਿਟੇਲ ਚ ਦੱਸਾਂਗੇ ਬਟ ਜੋ ਪ੍ਰਾਈਮਰ ਫੇਸਿਸ ਜੋ ਦੇਖਣੇ ਬਲੇ ਇਹ ਨਾਲ ਦੇ ਬੰਦੇ ਸੀ ਸਰ ਤੋ ਕਿਸੇ ਦਾ ਕੀ ਮਤਲਬ ਹੋ ਕੋਈ ਪਰ ਐਪਲੀਕੇਸ਼ਨ ਪ੍ਰੋਟੈਕਸ਼ਨ ਲਈ ਦਿੱਤੀ ਗਈ ਸੀ ਇਹਨਾਂ ਦੇ ਲੋਕਾਂ ਨੂੰ ਅਸਲ ਐਜ ਜੋ ਸੱਚ ਆਪਣੇ ਬੋਲੋ ਇਨਵੈਸਟੀਗੇਟ ਵੇਰੀਫਾਈ ਕਰਨਗੇ ਮੈਸਜ ਉਹ ਸਰ ਇਕੱਲ ਹੀ ਹੈ ਇੱਕ ਜਿਹੜਾ ਜਿਹੜੀ ਹਥਿਆਰ ਨਾਲ ਉਹ ਤੇ ਹਮਲਾ ਹੋਇਆ ਉਹ ਕਿੱਥੋਂ ਲੈ ਕੇ ਆਇਆ ਤੇ ਕਿਹੜੇ ਬੋਰ ਦਾ ਸੀ ਇਹ 32 ਬੋਰ ਦਾ ਸੀਗਾ ਔਰ ਇਹ ਲੁਧਿਆਣੇ ਤੋਂ ਲੈ ਕੇ ਆਇਆ ਸੀਗਾ ਇਹਦੇ ਨਾਲ ਜਿਹੜਾ ਬੰਦਾ ਗਿਆ ਸੀਗਾ ਜਸਪ੍ਰੀਤ ਸੀ ਉਹਨੂੰ ਵੀ ਅਸੀਂ ਰੈਸਟ ਕੀਤਾ ਹੈ ਕਿੰਨੇ ਲੋਕ ਨੇ ਸਾਰੇ ਸਾਜ਼ਿਸ਼ ਵਿੱਚ ਫਿਲਹਾਲ ਅਸੀਂ ਤਿੰਨ ਜਿਹੜੇ ਜੋ ਅਕਿਊਜ਼ ਉਹਨਾਂ ਨੂੰ ਰੈਸਟ ਕੀਤਾ ਹੈਗਾ ਫਰਦਰ ਜੋ ਇਨਵੈਸਟੀਗੇਸ਼ਨ ਵਿੱਚ ਜੋ ਵੀ ਚੀਜ਼ ਹੋਊਗੀ ਉਹ ਤੋਂ ਡਿਵੈਲਪ ਹੋਵੇਗਾ ਰੈਸਟ ਕਿਹੜੀ ਜਗ੍ਹਾ ਤੋਂ ਕੀਤਾ ਜਾਉਣਾ ਹੈ ਇਹ ਕੱਲ ਅਸੀਂ ਦੋ ਅਸੀਂ ਲੋਕਲੀ ਇੱਥੇ ਰੈਸਟ ਕੀਤੇ ਹੈਗੇ ਐਂਡ ਇੱਕ ਸੀ ਰਾਈਟਰ ਤਿੰਨਾਂ ਦੀ ਕੀ ਕੀ ਇਨਵੋਲਵਮੈਂਟ ਆ ਇੱਕ ਤੁਸੀਂ ਕਿਹਨੂੰ ਕੋਈ ਨਾਮ ਲੈ ਕੇ ਆਇਆ ਸੀ ਇੱਕ ਨੇ ਕਤਲ ਕੀਤਾ ਕੀ ਇਨਵੋਲਵਮੈਂਟ ਆ ਤਿੰਨਾਂ ਦੀ ਦੋ ਆਦਾ ਜਿਹੜਾ ਸੀਗਾ ਫੈਮਿਲੀ ਨੇ ਦੋ ਆਦਾ ਨਾਮ ਲਿਖਵਾਇਆ ਸੀਗਾ ਡੀਪੀ ਦਾ ਐਂਡ ਤੇ ਜਿਹੜਾ ਮੈਨੂੰ ਜਿੰਦਰ ਦਾ ਜਿੰਦਰ ਦਾ ਐਂਡ ਸੈਕਿੰਡ ਵਨ ਐਸੀ ਦਾ ਇਹ ਨਾਲ ਮੈਪਲ ਲੈਂਡ ਉਥੋਂ ਗਿਆ ਸੀ ਇਹਦੇ ਨਾਲ ਗਿਆ ਸੀ ਜੇ ਤੂੰ ਬਾਕੀ ਇਨਵੈਸਟੀਗੇਸ਼ਨ ਹੋ ਗਈ ਔਰ ਜੇ ਕਿਸੇ ਦਾ ਰੋਲ ਸਾਹਮਣੇ ਆਏਗਾ ਉਹ ਵੀ ਤੁਹਾਡੇ ਨਾਲ ਅਸੀਂ ਕਿੰਨੇ ਦਿਨ ਹੋਏ ਸੀ ਆਪਾਂ ਲੈਣ ਦੇ ਇਹਨਾਂ ਨੂੰ ਹੁਣ 10-15 ਦਿਨ ਪਹਿਲੀ ਕਿ ਤਿੰਨੇ ਬੰਦੇ ਕਲੈਂਡਰ ਇਹ ਕੋਈ ਗੱਲ ਸਾਹਮਣੇ ਪਲੈਨਿੰਗ ਕਦੋਂ ਤੋਂ ਚੱਲ ਰਹੀ ਸੀ ਨਹੀਂ ਆਪ ਵੀ ਜੇ ਹਾਲ ਫਿਲਹਾਲ ਜੇ ਮੈਂ ਇੱਕ ਹਾਂ ਇਹਨਾਂ ਦੀ ਕੋਈ ਪਲੈਨਿੰਗ ਸੀ ਇਹ ਟੂ अर्ਲੀ ਉਦੋਂ ਆਫਟਰ ਜਦੋਂ ਪ੍ਰੋਪਰ ਇੰਟਰੋਗੇਸ਼ਨ ਹੋਏਗੀ ਕਿਉਂਕਿ ਅਸੀਂ 15 20 ਮਿੰਟ ਅੱਧੇ ਘੰਟੇ ਪਹਿਲੇ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਬਿਕੋਜ਼ ਸਿਚੁਏਸ਼ਨ ਥੋੜੀ ਟੈਂਸਿੀ ਦੀ ਇਸ ਵਿਸ਼ਵਾਸ ਤੇ ਤੁਹਾਨੂੰ ਬਰੀਫ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ ਜਦੋਂ ਅਸੀਂ ਪ੍ਰੋਪਰ ਇੰਟਰੋਗੇਸ਼ਨ ਕਰਾਂਗੇ ਆਫਟਰ ਇੰਟਰ ਰਿਮਾਂਡ ਐਸਐਸਪੀ ਸਾਹਿਬ ਤੁਹਾਨੂੰ ਇਸ ਬਾਰੇ ਇੱਕ ਗੱਲ ਹੋਰ ਕਲੀਅਰ ਕਰ ਦੋ ਜੀ ਇੱਕ ਪੁਰਾਣੀ ਵਿਧਾਇਕ ਸਥਾਨਕ ਦੇ ਭਦੌੜ ਤੋਂ ਲਾਭ ਸਿੰਘ ਉਹ ਕਿ ਉਹਨਾਂ ਨਾਲ ਇੱਕ ਵੀਡੀਓ ਤਲਖ ਭਰੀ ਜਿਹੜੀ ਬਾਹਰੋਂ ਦੁਬਾਰਾ ਹੋ ਰਹੀ ਹੈ ਲੋਕ ਇਹਦੀ ਅੰਦਾਜ਼ਾ ਲਾ ਰਿਹਾ ਕਿਤੇ ਉਹ ਪੁਰਾਣੀ ਵੀਡੀਓ ਦਾ ਵੀ ਜੋੜ ਕੇ ਦੇਖਿਆ ਜਾ ਰ ਕੋਈ ਇਹ ਹੋ ਜਾਏ ਐਂਗਲ ਨਹੀਂ ਛੱਡਣਾ ਚਾਹੁੰਦੇ ਜਿਸ ਤੇ ਕੋਈ ਮਿਸਕਨਸੈਪਸ਼ਨ ਹੋਵੇ ਜਾਂ ਕੋਈ ਮਿਸਟਰੀਅਸ ਸਰਕਮਸਟੈਂਸਸ ਕਰੋ ਅਕਿਊਜ਼ ਸਾਡੇ ਕੋਲੇ ਹੈਗਾ ਜਿਸ ਨੇ ਗੋਲੀ ਮਾਰੀ ਹੈ ਉਹ ਸਾਡੇ ਕੋਲੇ ਹੈਗਾ ਅਸੀਂ ਪ੍ਰੋਪਰ ਪੁਸ਼ਤਾਚ ਕਰਾਂਗੇ ਜੋ ਵੀ ਚੀਜ਼ ਸਾਹਮਣੇ ਆਏਗੀ ਤੁਹਾਡੇ ਨਾਲ ਅਸੀਂ ਸਾਹਮਣੇ ਦੋ ਰਾਉਂਡ ਫਾਇਰ ਹੋਏ ਇੱਕ ਹੀ ਰਾਉਂਡ ਇਹ ਤੇ ਜਗENDER ਸਿੰਘ ਸਹਨੇ ਪਿੰਡ ਦਾ ਹੀ ਸੀ ਗੋਲਿੰਦਰ ਸਿੰਘ ਦੇ ਵੱਜੀ ਉਹ ਗੋਲੀ ਇਧਰ ਵੱਜੀ ਤੇ ਇਧਰ ਨਹੀਂ ਗਈ ਉਹ ਮੈਡੀਕਲ ਰਿਪੋਰਟ ਵਿੱਚ ਆ ਜੇ ਸਹੀ ਸਰ ਜਿਹੜਾ ਜਗENDER ਸਿੰਘ ਹੈ ਉਹ ਇਸੇ ਹੀ ਪਿੰਡ ਦਾ ਹੀ ਹਾਂ ਜੀ ਜੀ ਸਹਨਾ ਪਿੰਡ ਦਾ ਸਾਡੇ ਦੋਸ਼ੇ ਇਸੇ ਪਿੰਡ ਦੇ ਏਸ ਜੀ thank you so, so much thank you thank you